ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਰੱਬ ਦੀ ਦਾਸਨੀ ਨੂੰ ਜੈ ਮਸੀਹ ਦੀ, ਇਹਨਾਂ ਦੇ ਪਰਿਵਾਰ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਇਸ ਤਰ੍ਹਾਂ ਵਾ, ਮੇਰੀ ਨੂੰਹ ਰਾਣੀ ਸੀ ਤੋਂ ਅਸੀਂ ਦੋ ਤਿੰਨ ਅਲਟਰਾਸਾਊਂਡ ਕਰਾਈਆਂ ਸੀ ਉਹਦੇ ਵਾਸਤੇ, ਤੋਂ ਬੱਚਾ ਜਦੋਂ ਵੀ ਅਲਟਰਾਸਾਊਂਡ ਕਰਾਉਂਦੇ ਆ ਪੁੱਠਾ ਹੀ ਆਉਂਦਾ ਸੀ। ਤੇ ਰੱਬ ਦੀ ਦਾਸਨੀ ਸਾਡੇ ਘਰ ਗਈ ਤੇ ਇਹਨਾਂ ਕੋਲ ਅਸੀਂ ਪ੍ਰਾਰਥਨਾ ਕਰਾਈ ਵੀ ਇਸ ਤਰ੍ਹਾਂ ਵਾ, ਤੁਸੀਂ ਪ੍ਰਾਰਥਨਾ ਕਰੋ ਇਹਨਾਂ ਵਾਸਤੇ। ਤੇ ਉਦਣ ਹੀ ਅਗਲੇ ਦਿਨ ਸਾਡੀ ਅਚਾਨਕ ਹੀ ਸਲਾਹ ਬਣ ਗਈ ਵੀ ਆਪਾਂ ਅਲਟਰਾਸਾਊਂਡ ਕਰਾ ਕੇ ਆਉਂਦੇ ਆ ਹੁਣ ਫੇਰ। ਤੇ ਮੁੜ ਕੇ ਫੇਰ ਜਦੋਂ ਅਸੀਂ ਜਾਣ ਲੱਗੇ, ਫੇਰ ਰੱਬ ਦੀ ਦਾਸਨੀ ਕੋ ਅਸੀਂ ਪ੍ਰਾਰਥਨਾ ਕਰਾਈ ਵੀ ਆਪਾਂ ਚੱਲੇ ਆ ਅਲਟਰਾਸਾਊਂਡ ਕਰਾਉਣ, ਪ੍ਰਾਰਥਨਾ ਕਰ ਦਿਓ ਵੀ ਸਹੀ ਸਲਾਮਤ ਆਵੇ। ਤੇ ਇਹਨਾਂ ਨੇ ਪ੍ਰਾਰਥਨਾ ਕੀਤੀ, ਜਦੋਂ ਅਸੀਂ ਅਲਟਰਾਸਾਊਂਡ ਕਰਾਈ ਤੇ ਉਹ ਬੱਚਾ ਬਿਲਕੁਲ ਸਿੱਧਾ ਸੀ। ਤੇ ਹਾਲੇਲੂਇਆ। ਤੇ ਫੇਰ ਅਸੀਂ ਹੋਰ ਕਹੇ, ਇਹਦੀ ਮਾਂ ਦਾ ਫੋਨ ਆਇਆ, ਉੱਥੇ ਹੀ ਮੈਂ ਨਹੀਂ ਉਹਨੂੰ ਦੱਸਿਆ। ਮੈਂ ਕਿਹਾ, ਕਹਿੰਦੀ ਕੀ ਆ? ਮੈਂ ਕਿਹਾ ਕੁਛ ਨਹੀਂ, ਦੱਸਾਂਗੇ ਮੈਂ ਤੁਹਾਨੂੰ ਬਾਅਦ ਚ, ਠੀਕ ਠਾਕ ਹੈ ਉਤਰਾ। ਮੈਂ ਕਿਹਾ, ਤੇ ਮੈਂ ਕਿਹਾ ਪਹਿਲਾਂ ਰੱਬ ਦੀ ਦਾਸਨੀ ਨੂੰ ਮੈਂ ਫੋਨ ਲਾਇਆ, ਫਿਰ ਮੈਂ ਇਹਨਾਂ ਨੂੰ ਦੱਸਿਆ, ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਬੱਚਾ ਬਿਲਕੁਲ ਠੀਕ ਠਾਕ ਸਿੱਧਾ ਵਾ ਬੱਚਾ। ਹੁਣ ਬਸ ਇਹੋ ਪ੍ਰਾਰਥਨਾ ਕਰਾਂ।
ਹਾਲੇਲੂਇਆ। ਜ਼ੋਰ ਨਾਲ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ।
ਇਹੋ।